ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਵਿੱਚ ਦੋ ਗੱਭਣਾਂ ਆ ਤੇ ਇੱਕ ਸੂਈ ਸਵਾਈ ਆ। ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅੱਜ ਦੋ ਤੇ ਤੁਹਾਨੂੰ ਜਰਸੀਆਂ ਪੰਜਾਬ ਵਾਲੀਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਜਰਸੀ ਕ੍ਰੋਸ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਨਾਮ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਪਿੰਡ ਜਾਫਰਕੋਟ ਜੀ।
ਤੇ ਪਿੰਡ ਜਾਫਰਕੋਟ ਨਾ?
ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਤੇ ਠੀਕ ਹੈ।
ਹਾਂਜੀ, ਪਹਿਲਾਂ ਸੂਈ ਵਿਖਾ ਲਓ ਜਾਂ ਗੱਭਣਾ ਵਿਖਾ ਲਓ।
ਤੇ ਪਹਿਲਾਂ ਕਿਹੜੀ ਵਿਖਾ ਦਈਏ?
ਸੂਈ ਵਿਖਾ ਦਿੰਦੇ।
ਚਲੋ ਪਹਿਲਾਂ ਸੂਈ ਵਿਖਾ ਦਈਏ।
ਹੈ ਠੰਡੀ ਧੀਰੀ ਹੈ।
ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਅੱਜ ਦੂਜਾ ਦਿਨ ਜੇ ਸੂਈ ਨੂੰ।
ਅੱਛਾ, ਆਹ ਬੱਚਾ ਜੀ ਇਹਦਾ?
ਹਾਂਜੀ, ਇਹਦੇ ਮਗਰ ਵੱਛੀ ਵੱਛਾ ਜੀ ਆ।
ਅੱਛਾ ਅੱਛਾ, ਤਾਜ਼ਾ ਹੀ ਆ ਬੱਚਾ ਨਾ ਵਾਲਾ।
ਇਹ ਕੂਲਾ, ਇਹ ਵੈਸੇ ਠੰਡ ਨਾਲ ਇਕੱਠਾ ਜਿਹਾ।
ਠੀਕ ਹੈ। ਤੇ ਥਣ ਵੀ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ, ਆਹ ਦੇਖ ਸਕਦੇ ਜੇ, ਚੰਗੇ ਗੈਪ ਤੇ ਥਣ ਆ।
ਬਾਕੀ ਹੈ ਥੋੜੀ ਜਿਹੀ ਸਾਂਭੀ ਘੱਟ ਆ, ਇਹ ਬੋਲਾ ਹੀ ਫੁੱਟਣ ਦਿਆ ਵੇਖੋ।
ਇਹ ਤੇ ਬੋਲਾ ਹੀ ਹੋਣਾ ਇਹਦੇ ਕੋਲ। ਆਹ ਦੇਖ ਸਕਦੇ ਜੀ। ਕਿੰਨਾ ਕਿੰਨਾ ਕੁ ਦੁੱਧ ਕਰੀ ਜਾਓਗੇ ਉੱਤੇ?
ਇਹਦੇ ਕੋਲ ਦੁੱਧ ਵੀਰ ਜੀ, ਦੁੱਧ ਵੀਹ ਬਾਈ ਕਿਲੋ ਚਵਾਊ। ਹੁਣ ਇਹ ਕੋਲ ਮੌਕੇ ਤੇ ਸੋਲਾਂ ਕਿਲੋ ਹੋਊਗਾ ਜਿਹੜਾ ਬਣਾ ਦੇਣਾ ਬੋਲਾ ਲੀਟਰ ਵਾਲਾ, ਭਾਵੇਂ ਕੋਈ ਕੰਡੇ ਤੇ ਚਾੜ ਕੇ ਲੈ ਜਾਵੇ।
ਅੱਛਾ, ਠੀਕ ਆ।
ਹਾਂਜੀ,
ਤੇ ਜਿਹੜਾ ਵੀਹਾਂ ਬਾਹਰ ਚੱਲੀ ਜਾਊਗੀ ਹਨਾ?
ਮੈਂ ਨਾ ਨਾਰਮਲ ਸੇਵਾ ਤੇ ਆਰਾਮ ਨਾਲ ਚੱਲੂਗੀ। ਹੈ ਦੁੱਧ ਵਾਲੀ ਜੀ,
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਥੱਲਿਆਂ ਚੰਗੀ ਬਣੀ ਆ ਤੇ ਹੈਗੀ ਵੀ ਕ੍ਰੋਸ ਪੰਚ ਆ, ਫੈਟ ਵੀ ਚੰਗੀ ਆਈ ਜਾਣੀ ਆ।
ਹੈ ਪੂਰੀ ਸਾਫ ਹੈ, ਹੁਣ ਕੋਈ ਡੋਕਾ ਇਹ ਦੁੱਧ ਤੇ ਨਹੀਂ ਛੱਡੀ ਜੀ। ਪਰ ਬੱਚੇ ਦਾ ਜ਼ਿਆਦਾ ਕਰਦੀ ਆ।
ਹੈਗੀ ਆ ਵੀ ਜਰਸੀ ਕ੍ਰੋਸ 'ਚ ਆ ਤੇ ਥੱਲਿਓਂ ਚੰਗੀ ਬਣੀ ਆ। ਲੈ ਜਾ ਸਿੱਧੀ ਬਾਹਰੋਂ ਘੁਮਾ ਲਿਆ ਵੀ
ਬਾਹਰ
ਆ ਜਾ, ਲੈ ਆ। ਬਾਕੀ ਤਾਜੀ ਸੂਈ ਆ ਅਜੇ ਤੇ ਥਣ ਵੀ ਕਮਾਲ ਦਾ ਆ। ਉਤਰਾ ਠੰਡੀ ਸੀਲ ਦੇ ਵਿੱਚ
ਧਾਰਾਂ ਠੰਡੀ ਠੰਡੀ ਵਿੱਚ ਭਾਵੇਂ ਇਸ ਤਰ੍ਹਾਂ ਕਿ ਬੈਗ ਧਾਰਾਂ ਮਾਰ ਚਾ ਕੋਈ ਗੱਲ।
ਹਾਂ, ਦੇਖ ਸਕਦੇ ਮੋਟੀ ਧਾਰ ਆ ਜਿਹੜੀ, ਸਾਫ ਚਵਾਈ ਹੈ।
ਮੈਂ ਪੋਲੀ ਜ਼ਿਆਦੀ ਹੈ।
ਠੀਕ ਜੀ। ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਬਰੀਕ ਬਰੀਕ ਚੰਗੀਆਂ ਆ।
ਹੈ ਦੁੱਧ ਵਾਲੀ ਵੀਰ ਜੀ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਸੱਤਰ ਦੀ ਨਾ ਦੇ ਦਈਏ।
ਸੱਤਰ ਦੀ ਕੀ ਕਰ ਦਈਏ ਵਿੱਚ ਮਾਨਤਾਨ?
ਹਾਂਜੀ, ਕਰਾ ਲਓ ਜਿੰਨਾ ਕਰਾਉਣਾ।
ਕਰੋ ਤੁਸੀਂ ਮਾਨਤਾਨ ਕਰੋ ਭਾਜੀ, ਤੇ ਮੁੱਲ ਹੀ
ਜੋ ਕਰਾ ਲਓ ਜੀ।
ਮੈਂ ਤੁਸੀਂ ਆਪ ਹੀ ਕਰ ਲਓ, ਆਪ ਹੀ ਕਰ ਲਓ।
ਵੱਧ ਕਰੀ ਜਾਂਦੇ ਤੇ। ਹਾਂਜੀ ਕਰ ਦੋ ਤੁਸੀਂ, ਜੇ ਅੱਜ ਕਰ ਦਿੰਦੇ ਹੁੰਦੇ ਹਜ਼ਾਰ ਵੀ।
ਘੜੀ ਮੜੀ ਨਾਕ ਇੱਕ
ਹਾਂ ਇੱਕੋ ਗੱਲ।
ਪੈਂਹਠ ਦੀ ਛੱਡਦੀ
ਨਹੀਂ ਫਿਰ ਤੁਸੀਂ ਵੀ ਐ ਕਸਰ ਰੱਖੀ ਜਾਂਦੇ।
ਬਾਕੀ ਵੈੜ ਵੇਖ ਕੇ ਤੂੰ ਮੁੱਲ ਲਾਵੇ।
ਸੱਠ ਦੀ ਦੇ ਦਈਏ ਅੱਜ।
ਜਾਓ ਸੱਠ ਦੀ
ਠੀਕ।
ਹੋਰ ਕਰ ਦਾਂਗੇ ਮਾਂ ਤੈਨੂੰ ਫੋਨ ਤੇ।
ਕਰ ਦਾਂਗੇ ਕੁਛ ਜੋ ਵੀ ਆਖੋ
ਅੱਛਾ
ਤੂੰ ਫੋਨ ਲਾਵੇ ਅੱਜ ਦੇ ਦੇਣੀ।
ਆਪ ਭੈਣ ਭਰਾ ਖਾਲੀ ਨਹੀਂ ਮੋੜਦੇ।
ਅੱਛਾ, ਮੌਕੇ ਤੇ ਹੋਰ ਕਰ ਦੋਗੇ।
ਹਾਂਜੀ ਹਾਂਜੀ, ਮੈਂ ਕਰ ਦਿਆਂ।
ਠੀਕ ਹੈ, ਹੁਣ ਗੱਬਣਾ ਵਿਖਾ ਦਈਏ।
ਹਾਂਜੀ, ਗੱਬਣਾ ਖਾ ਲਓ ਇਹੋ ਖਾ ਲਈਏ।
ਪਹਿਲਾਂ ਆਹ ਦਿਖਾ ਦਈਏ ਇੱਧਰੋਂ ਫਿਰ। ਇਹ ਵੀ ਕਾਫੀ ਖੂਬਸੂਰਤ ਜੀ ਵੈੜ ਆ।
ਇਹ ਵੇਖੋ ਜੀ, ਐਂ ਪੂਰੀ ਬਰੀਕੀਆਂ ਜੀ।
ਹਾਂ ਦੇਖ ਸਕਦੇ ਥਣ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ ਬਿਲਕੁਲ, ਤੇ ਗੁਲਾਬੀ ਰੰਗ ਦਾ ਥਣ ਆ। ਜੇ ਗੱਭਣ ਆ, ਜਰਸੀ ਆ ਪੰਜਾਬ ਵਾਲੀ, ਤੇ ਨਿੱਗਰ ਆ ਪੂਰੀ ਜਾਨ ਚ ਆ।
ਹੈ ਮੂੰਹ ਚੌਗੀ ਜੀ ਪਿਓਰ ਵਿੱਚ ਜੀ।
ਅੱਛਾ,
ਹਾਂਜੀ,
ਦੋਂਦੀ ਤੇ ਚੌਗੀ ਹੁੰਦੀ ਜਾਂਦਾ ਜੀ।
ਅਜੇ ਚਾਰ ਦੰਦ ਜਿਹੜਾ ਵਾ ਬਰਾਬਰ ਹੀ ਦਈ ਆ ਕਰਨ, ਅਜੇ ਸਾਈਡ ਵਾਲੇ ਅਜੇ ਉਤਰਾ ਹੀ ਆ।
ਆ ਇੱਧਰ ਲੈ ਆ ਵੇਖੋ ਨਹੀਂ ਤੇ
ਚਾਰ ਦੰਦ ਆ ਪਿਓਰ ਜਿਹੜੀ। ਤੇ ਸੂਆ ਕਿੰਨਵਾਂ ਵੀਰ ਜੀ ਇਹਦਾ?
ਹੈ ਦੂਜਾ ਸੂਆ ਵਿੱਚ ਪਿਓਰ ਬੂਥੀ ਵੇਖੋ ਇਹਦੀ।
ਅੱਛਾ, ਦੂਸਰਾ ਸੂਆ। ਹਾਂ ਦੇਖ ਸਕਦੇ ਥੱਲੇ ਅਜੇ ਭਰਨੀ ਆ ਅਜੇ ਹੋਰ। ਚਾਰ ਦੰਦ ਆ ਮੂੰਹ ਤੇ ਸੂਆ ਜਿਹੜਾ ਇਹਦਾ ਦੂਸਰਾ ਆ।
ਇਹ ਡਰ ਗਿਆ।
ਬਾਕੀ ਖੀਰੀ ਪਹਿਲਾਂ ਸੂਆ ਸੂਈ ਹੋਊਗੀ, ਚੰਗੀ ਬਣਨ ਦੀ ਥੱਲੇ।
ਬਾਕੀ ਬੂਥੀ ਵੇਖੋ ਇਹਦੀ।
ਪੰਜਾਬ ਵਾਲੀ ਜਰਸੀ ਆ, ਨਿੱਗਰ ਆ ਪੂਰੀ ਜਾਨ ਚ ਆ।
ਬਾਕੀ ਥੋੜਾ ਜਿਹਾ ਔਲ ਮਲਾਉਂਦੀ, ਉੱਥੇ ਰਹੀਆਂ ਖੁੱਲੀਆਂ ਵਿੱਚ ਜੀ।
ਠੀਕ ਆ।
ਹਾਂਜੀ,
ਆਹ ਦੇਖ ਸਕਦੇ ਜੀ,
ਅਜੇ ਭਰਨੀ ਆ ਅਜੇ ਇੱਟ ਲਾਂਗੇ।
ਅਜੇ ਆਹ ਸਾਰੀ ਭਰੂਗੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹ ਵੀ ਸੱਤਰ ਨਹੀਂ ਨਾ ਦੇ ਦਈਏ ਜੀ।
ਕਰ ਦਈਏ ਕੋਈ ਛੋਟ ਛਾੜ?
ਕਰਾ ਲਓ ਜਿੰਨੀ ਕਰਾਉਣੀ।
ਇੱਕੋ ਗੱਲ, ਪੈਂਹਠ ਦੀ ਦੇ ਦਈਏ।
ਕਰ ਦਾਂਗੇ ਮਾਨਤਾਨ ਕੋ ਫੋਨ ਲਾਵੇ ਮੌਕੇ ਤੇ ਹੋਰ ਕਰ ਦਾਂਗੇ, ਖਾਲੀ ਨਹੀਂ ਮੋੜਦੇ।
ਅੱਛਾ, ਮੌਕੇ ਤੇ ਹੋਰ ਕਰ ਦੋ। ਠੀਕ ਹੈ, ਠੀਕ ਹੈ।
ਵੈੜ ਵੇਖ ਕੇ ਕੋਈ ਫੋਨ ਲਾਵੇ।
ਤੇ ਹੁਣ ਇੱਕ ਆ ਇੱਕ ਆ ਵੀ ਜਰਸੀ ਆ, ਇਹਦਾ ਵੀ ਕੱਦ ਕਾਠ ਚੰਗਾ ਹੈ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨੇ ਕੁ ਵਾਲੀਆਂ ਵਾ ਇਹ?
ਇਹ ਦੁੱਧ ਵੀ ਜੀ ਪਹਿਲੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਚਵਾਇਆ ਜੇ।
ਅੱਛਾ,
ਐਤਕੀ ਵੀ ਉਮੀਦ ਆ ਵੀ ਵੀਹ ਕਿਲੋ ਦੁੱਧ ਚਵਾਊਗੀ ਵੱਛੀ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਜੀ ਵੀਹ ਬਾਈ ਕਿਲੋ ਵਾਲੀ ਹੈ ਵੀ।
ਅੱਛਾ, ਅੱਜ ਸਾਰੀਆਂ ਲਗਭਗ ਵੀਹ ਲੀਟਰ ਦੇ ਕਰੀਬ ਵਾਲੇ।
ਹਾਂਜੀ, ਇੱਕੇ ਘਰੋਂ ਜੋੜਾ ਆਇਆ ਜੀ ਦੋਵੇਂ।
ਅੱਛਾ, ਇਹ ਦੋਵੇਂ ਇੱਕੋ ਘਰੋਂ ਆਈਆਂ।
ਹਾਂਜੀ,
ਇਹਦਾ ਸੂਆ ਕਿੰਨਵਾਂ ਜੇ?
ਇਹਦਾ ਸੂਆ ਦੂਜਾ ਲਾ ਲਓ ਕੋਈ ਤੀਜਾ ਲਾ ਲੇ ਕੋ ਵੀਰ ਭਰਾ, ਵੇਖ ਕੇ ਆਪਣੇ ਆਪ ਪਰਖ ਕੇ।
ਠੀਕ ਹੈ। ਇਹ ਵੀ ਜਰਸੀ ਆ ਜਿਹੜੀ।
ਇਹ ਵੀ ਜਰਸੀ ਹੈ ਜੀ।
ਅੱਜ ਲੈ ਆਓ ਜੀ। ਬਾਕੀ ਇਹ ਵੀ ਚੰਗੀ ਭਰਨੀ ਆ, ਅਜੇ ਦਿਨ ਥੋੜੇ ਇਹਨੇ ਲੈ ਜਾਣੇ ਆ।
ਅਜੇ ਹਫਤਾ ਹਫਤਾ ਲੈਂਦੀਆਂ ਜੀ ਦੋਵੇਂ।
ਭਾਵੇਂ ਇਸ ਤਰ੍ਹਾਂ ਕੋਈ ਬੈਠਾ ਰਹੇ, ਦੋਵਾਂ ਬੰਨੀ ਬਹਿ ਕੇ ਭਾਵੇਂ ਚੋਂਦਾ ਰਹੇ ਕੋਈ, ਇਹਨੂੰ ਪਰਵਾਹ ਨਹੀਂ।
ਜਿਸ ਤਰ੍ਹਾਂ ਕੋ ਮਰਜ਼ੀ ਇਹਨਾਂ ਨੂੰ।
ਇਹਨੂੰ ਇਹ ਨਹੀਂ ਹੈਗਾ ਵੀ ਐ ਭੜਕੂਗਾ।
ਅਜੇ ਭਰਨੀਆਂ ਪੂਰੀਆਂ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਅੱਸੀ ਨਾ ਕਰ ਲਈਏ।
ਕਰ ਦਈਏ ਕੋਈ ਮਾਨਤਾਨ ਵਿੱਚੋਂ?
ਕਰਾ ਲਓ ਜਿੰਨਾ ਕਰਾਉਣਾ ਖੁਸ਼ੀ ਨਾਲ, ਜਿੰਨੇ ਛਡਾ ਲੋਗੇ ਅੱਜ।
ਪਝੱਤਰ ਦੀ,
ਤੁਹਾਡੀ ਖੁਸ਼ੀ ਨਹੀਂ
ਹੋਰ ਕਰਾ ਲਓ ਕਰਾਉਣਾ।
ਸੱਤਰ ਦੀ ਜਾਣ ਦੀ ਹੈ ਫਿਰ।
ਧੱਕਾ ਨਾ ਜੁਗਾ, ਧੱਕਾ
ਸੱਤਰ ਦੀ।
ਹਾਂਜੀ, ਜਾਣ ਤਾਂ ਕੁਛ ਨਹੀਂ ਹੁੰਦਾ,
ਹੋਇਆ ਹੈ, ਤੁਸੀਂ ਬਹੁਤੀ ਛਾਲ ਮਾਰਦੀ।
ਜੇ ਕੋਈ ਚਲੋ ਜੋੜਾ ਪਾਊਗਾ ਨਾ, ਜੋੜਾ ਖੜੂਗਾ,
ਕੋਈ ਨਹੀਂ ਜਾਣ ਤਾਂ। ਅੱਛਾ ਅੱਛਾ
ਠੀਕ ਹੈ ਜੀ।
ਮਾਨਤਾਨ ਕਰ ਦਾਂਗੇ ਹੋਰ।
ਹੋਰ
ਅੱਛਾ
ਹਾਂਜੀ, ਜੇ ਕੋਈ ਜੋੜਾ ਖੜੂ, ਜੋੜਾ ਆਇਆ ਜੋੜਾ ਕੋਈ ਲੈ ਜਾਊਗਾ,
ਅੱਛਾ
ਇੱਕੇ ਘਰੋਂ ਆਇਆ।
ਮਾਨਤਾਨ ਕਰ ਦਾਂ।
ਅੱਛਾ, ਤੇ ਇੱਕੇ ਘਰੇ ਚੱਲ ਜੇ ਹਨਾ।
ਹਾਂਜੀ, ਕੋਈ ਸ਼ੌਂਕ ਵਾਲਾ ਵੀਰ ਫੋਨ ਲਾਵੇ, ਕੋਈ ਸਤਾਉਣ ਵਾਲਾ ਨਾ ਲਾਵੇ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਅਸੀਂ ਬਰੀਕੀਆਂ ਵੇਖ ਕੇ
ਬਾਕੀ ਥਾਣੇ ਵੇਖੋ ਕਿ ਕਿਹੋ ਜਿਹਾ ਲੱਗਾ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਤਸੱਲੀ ਕਰਕੇ ਤੇ ਆਪਣੀ
ਹੈਂ ਪੂਰੀ ਅਸੀਂ ਵੀਰ ਜੀ ਤਸੱਲੀ ਕਰਕੇ ਲਿਆਂਦੀਆਂ ਵਾ।
ਹਾਂਜੀ ਹਾਂਜੀ,
ਤਸੱਲੀ ਕਰੋ, ਆਪਣੀਆਂ ਸੂਈਆਂ ਦੋ ਟਾਈਮ ਚੋਲੋ
ਹਾਂਜੀ।
ਬਸ।
ਤੇ ਗੱਭਣ ਆਪਣੀ ਪਾਸ ਕਰ ਲਓ ਵੇਖ ਚਾਹ ਕੇ। ਚਲੋ।